ਬਗਲਾਂ ਤੋਂ ਉੱਤੇ, ਲੱਤਾਂ ਤੋਂ, ਪਰ ਅੰਬਾ ਅੰਬਾ।
ਐ ਵੀ ਗੋਲੇ ਵਾਲੀ ਆ, ਚੱਕ ਲਾ ਮਾਈਕ।
ਕਬੱਡੀ ਅੰਬੇ ਦੀ। ਪਰ ਦੂਜੇ ਪਾਸੇ ਪੰਜਾਹ ਡਾਲਰ ਭਰਾਵਾਂ ਨੇ ਦਿੱਤੇ। ਫਰਿਜ਼ਨੋ ਵਾਲਾ ਫੇਰ ਹਰ ਵਾਰ, not every day Sunday Sunday. ਬੱਲੇ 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 ਬੱਲੇ, ਨਾਟ ਐਵਰੀ ਡੇ ਸੰਡੇ।
ਪਰ ਫਰਿਜ਼ਨੋ ਵਾਲਿਆ, ਫਰਿਜ਼ਨੋ ਵਾਲਿਆ।
ਮੈਂ ਪਹਿਲਾਂ ਆਖਿਆ ਹਰ ਵਾਰ ਨਹੀਂ ਤਾਂ ਵੱਡੀਆਂ ਚੁੰਗਦੇ ਅੰਬੂਰੀਆਂ ਤੇ ਖੇਡਦੇ ਕਬੱਡੀਆਂ। ਪ੍ਰੀਤ ਬਰਾੜ ਵੀ ਅੱਜ ਖਾੜੇ ਦੇ ਲਈ, ਮੈਨੂੰ ਲੱਗਦਾ ਢੋਲ ਪ੍ਰੀਤ ਬਰਾੜ ਦੇ ਲਈ ਵੱਜ ਰਿਹਾ ਹੈ। ਲਓ ਉਹ ਵੀ ਪੁੱਜ ਰਿਹਾ ਹੈ। ਇਸੇ ਮੈਦਾਨ ਦੇ ਵਿੱਚ ਰੌਣਕਾਂ ਲੱਗਣਗੀਆਂ। ਵੱਡਾ ਮੇਲਾ ਮੈਟਰੋ ਦਾ ਚੱਲ ਰਿਹਾ ਹੈ। ਸੁੱਖਾ ਮਾਨ ਜੀ, ਸ਼ੱਬਾ ਛਾੜਾ ਜੀ, ਨੀਟੂ ਕੰਗ ਜੀ ਔਰ ਸਾਰੇ ਭਰਾ। ਦਰਸ਼ਨ ਸਿੰਘ ਜੀ ਜੋਗਾਨੰਦ ਨੂੰ ਐਵੇਂ ਹੀ ਢਾਲਿਆ। ਦਰਸ਼ਨ ਸਿੰਘ ਜੀ ਜੋਗਾਨੰਦ ਤੋਂ
ਉਹ ਬੱਲੇ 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 ਬੱਲੇ, ਦਰਸ਼ਨ ਜੀ ਠੀਕ ਹੋ? ਉਹ ਬੱਲੇ ਬੱਲੇ ਬੱਲੇ
ਆਪਾਂ ਕੈਲਗਰੀ ਵੀ ਮੁੰਡਾ ਸਭ ਤੋਂ ਪਹਿਲਾਂ ਜਿਹੜਾ ਕੈਨੇਡਾ ਦੇ ਵਿੱਚ ਇਨਸਾਨ ਆਇਆ, ਪਰਿਵਾਰ ਆਇਆ, ਉਸ ਪਿੰਡ ਦਾ ਮੁੰਡਾ ਅੰਬਾ ਸੁਰ ਸਿੰਘ ਵਾਲਾ, ਵੱਡੀ ਕਿਰਪਾ ਹੈ। ਪਰ ਦੂਜੇ ਪਾਸੇ ਆ ਮੁੰਡਾ ਅਮਰਤ ਹੈ ਬਰਸਾਲਪੁਰ, ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਆ। ਚਿਰਾਗ ਦੀਨ ਮਈਆਂ ਵਾਲੇ ਦਾ ਸਣੀ ਇਹਦਾ ਭਰਾ ਹੈ, ਬਹਿਰੀਨ ਦੇ ਵਿੱਚ ਰਹਿੰਦਾ, ਵੱਡੀ ਟਰਾਂਸਪੋਰਟ ਆ ਬੱਸਾਂ ਦੀ। ਤਾਏ ਦਾ ਮੁੰਡਾ ਵੱਡਾ ਪਿਆਰ ਕਰਦਾ। ਪਰ ਦੂਜੇ ਪਾਸੇ ਕਾਲਾ ਕਾਲਾ ਅਲਖਪੁਰੇ ਵਾਲਾ
ਬੱਲੇ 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 ਬੱਲੇ, ਕਾਲਾ ਤੇ ਲੱਭੂ, ਲੱਭੂ ਤੇ ਕਾਲਾ, ਕਾਲਾ ਕਾਲਾ ਤੇ ਲੱਭੂ, ਲੱਭੂ ਤੇ ਕਾਲਾ, ਬੱਲੇ ਬੱਲੇ ਬੱਲੇ। ਉਹ ਪਰ ਕਹਿੰਦੇ ਉਹਨੇ
ਆ ਫਿਰ ਨਾਗ ਵਕਤ ਦਾ ਡੰਗ ਜੇ ਜਾਵੇ, ਮਿਹਨਤ ਭਾੜੇ ਭੰਗਦੇ ਜਾਂ ਤਕਦੀਰਾਂ ਹਰਦੀਆਂ ਨੇ, ਪਰ ਫੇਰ ਬੰਦੇ ਨੂੰ ਕਦੇ ਕਦੇ ਬੰਦੇ ਨੂੰ ਕਰਤੂਤਾਂ ਕਰਦੀਆਂ ਨੇ, ਕਦੇ ਕਦੇ ਨੂੰ ਫੇਰ ਬੰਦੇ ਨੂੰ ਕਰਤੂਤਾਂ ਕਰਦੀਆਂ ਨੇ।
ਕਰਤੂਤਾਂ ਕਰਦੀਆਂ ਨੇ ਵਾਕਈ ਵਾਕਈ।
ਲਓ ਸਾਹਮਣੇ ਸੈਕਰਾਮੈਂਟੋ ਵਾਲਾ ਫੇਰ ਫੇਰ।
ਆਓ ਬੱਲੇ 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 ਬੱਲੇ, ਪਰ ਕਹਿੰਦੇ ਅੰਬਾ ਆਮ New Zealand, Gopa Bains New Zealand, Dilawar Haripur New Zealand, Sabi Australia ਤੇ ਨਾਲ ਕਹਿੰਦੇ ਅਰਸ਼ ਖੱਖ ਆਸਟ੍ਰੇਲੀਆ। ਕਹਿੰਦੇ ਸਾਰੇ ਭਰਾ ਸਾਡੇ ਅੱਜ ਦੇ ਵੱਡੇ ਮੇਲੇ ਨੂੰ ਲਾਈਵ ਦੇਖੀ ਜਾਂਦੇ ਆ, ਪਰ ਸਾਹਮਣੇ ਵੱਡਾ ਮੈਚ। ਉਹ ਬੱਲੇ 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 ਬੱਲੇ,
ਓਏ ਆ ਮੁੰਡੇ ਦੇ ਲਈ ਤਾੜੀ। ਇਹ ਫਰਿਜ਼ਨੋ ਵਾਲਾ ਨਵਜੋਤ ਹੈ। ਮੈਨੂੰ ਕਹਿੰਦਾ ਅੰਬਾ ਕਿਵੇਂ ਫੜਿਆ ਜਾਣਾ? ਮੈਂ ਕਿਹਾ ਬਗਲਾਂ ਤੋਂ ਉੱਤੇ, ਲੱਤਾਂ ਤੋਂ, ਪਰ ਅੰਬਾ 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 ਫੜਨਾ।
ਆਓ ਬੱਲੇ।